ਹਾਂ ਵੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਦੀ ਵੀਡੀਓ ਬਾਈ ਸਪੈਸ਼ਲ ਆਪਣੇ ਯੂਟਿਊਬਰਾਂ ਦੇ ਖਿਲਾਫ ਕਹਿ ਲਓ ਜਾਂ ਜਿਹੜੇ ਗਲਤ ਵੀਡੀਓ ਪਾਉਂਦੇ ਨੇ ਉਹਨਾਂ ਦੇ ਮਿਰਚਾਂ ਲੱਗਣਗੀਆਂ। ਹੁਣ ਤੁਸੀਂ ਕਈ ਬੰਦੇ ਦੇਖਿਆ ਹੋਣਾ ਟਰੈਕਟਰਾਂ ਦੀਆਂ ਵੀਡੀਓ ਪਾਉਂਦੇ ਨੇ, ਕੋਈ ਹੋਰ ਬਿਜ਼ਨਸ ਦੀਆਂ ਵੀਡੀਓ ਪਾਉਂਦਾ, ਕੋਈ ਦੁਕਾਨ ਦੀਆਂ ਵੀਡੀਓ ਪਾਉਂਦਾ। ਬਾਈ ਵਧੀਆ ਕੰਮ ਹੈ, ਠੀਕ ਹੈ, ਪ੍ਰਮੋਟ ਕਰੋ, ਪਰ ਪ੍ਰਮੋਟ ਉਦਾਂ ਦੀਆਂ ਚੀਜ਼ਾਂ ਨੂੰ ਕਰੋ ਜਿਹੜੀਆਂ ਸਮਾਜ ਦੇ ਲਈ ਚੰਗੀਆਂ ਨੇ। ਹੁਣ ਕਈ ਨਵੇਂ ਜਿਹੇ ਯੂਟਿਊਬਰ ਤਿੰਨ ਤਿੰਨ ਹਜ਼ਾਰ ਪਿੱਛੇ ਬਾਈ ਵੀਡੀਓ ਪਾਈ ਜਾਂਦੇ ਨੇ ਸ਼ੇਅਰ ਮਾਰਕੀਟ ਵਾਲਿਆਂ ਦੀਆਂ। ਆਹ ਸ਼ੇਅਰ ਮਾਰਕੀਟ ਦੇ ਵਿੱਚ ਜੀ ਮੈਂ ਇੱਕ ਦਿਨ ਚ ਬਣਾ ਲਿਆ ਪੰਜ ਹਜ਼ਾਰ ਰੁਪਈਆ, ਮੈਂ ਬਣਾ ਲਿਆ ਅੱਠ ਹਜ਼ਾਰ ਰੁਪਈਆ, ਉਹ ਦਿਖਾਈ ਜਾਂਦੇ ਨੇ ਮੇਰੀ ਇੱਕ ਘੰਟੇ ਦੀ ਕਮਾਈ ਪੰਜ ਹਜ਼ਾਰ। ਬਾਈ ਨਾ ਗੁੰਮਰਾਹ ਹੋਵੋ, ਨਾ ਇਹਨਾਂ ਦੇ ਪਿੱਛੇ ਲੱਗੋ। ਅਰੇ ਯੂਟਿਊਬਰਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਇਹੀਆਂ ਜਿਹੀਆਂ ਪ੍ਰਮੋਸ਼ਨਾਂ ਬਾਈ ਨਾ ਕਰੋ, ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਕੱਲ ਨੂੰ ਤੁਹਾਡੇ ਬੱਚੇ ਗਲਤ ਤਰੀ- ਰਸਤਿਆਂ ਤੇ ਪੈ ਗਏ, ਫਿਰ ਤੁਸੀਂ ਕੀ ਕਰੋਗੇ? ਇਹ ਬਾਈ ਜੀ ਚਿੱਟੇ ਨਾਲੋਂ ਵੀ ਭੈੜਾ ਕੰਮ ਹੈ ਜਿਹੜਾ ਹੈਗਾ ਸੱਟੇ ਦਾ। ਇਹ ਸੱਟਾ ਇੱਕ ਡਿਜੀਟਲ ਸੱਟਾ ਹੋ ਗਿਆ ਜਿਹਨੂੰ ਆਪਾਂ ਸ਼ੇਅਰ ਮਾਰਕੀਟ ਦਾ ਨਾਮ ਦਿੱਤਾ। ਸ਼ੇਅਰ ਮਾਰਕੀਟ ਸਿੱਖਣ ਵਾਸਤੇ ਘੱਟੋ ਘੱਟ ਪੰਜ ਸਾਲ ਲੱਗਦੇ ਨੇ, ਸੱਤ ਸਾਲ ਲੱਗਦੇ ਨੇ ਜਾਂ ਦਸ ਸਾਲ ਲੱਗਦੇ ਨੇ। ਐਦਾਂ ਦੇ ਬੰਦੇ ਨਾਲ ਵੀ ਤੁਹਾਡੀ ਕਰਾ ਦਾਂਗੇ ਕਦੇ ਇੰਟਰਵਿਊ ਕਰਾ ਦਾਂਗੇ ਕਦੇ। ਹੈਗੇ ਆਪਣੇ ਯਾਰ ਦੋਸਤ ਜਿਹੜੇ ਕਰਦੇ ਨੇ, ਜਿਹੜਿਆਂ ਨੇ ਘਰ ਤੱਕ ਵਿਕ ਗਏ ਸੀ, ਠੀਕ ਹੈ। ਤੇ ਤੁਸੀਂ ਇਹ ਚੱਕ ਕੇ ਵੀਡੀਓ ਪਾ ਦਿੰਦੇ, ਇੱਕ ਸੈਂਟਰ ਜਿਹਾ ਖੋਲ ਕੇ ਬੈਠਾ ਆ, ਇੱਕ ਮਹੀਨੇ ਦੇ ਵਿੱਚ ਹੀ ਕਮਾਉਣ ਲੱਗ ਗਿਆ ਪੰਦਰਾਂ ਹਜ਼ਾਰ ਡੇਲੀ ਦਾ, ਕਮਾਉਣ ਲੱਗ ਗਿਆ ਵੀਹ ਹਜ਼ਾਰ ਡੇਲੀ ਦਾ, ਕਮਾਉਣ ਲੱਗ ਗਿਆ ਪੰਜ ਹਜ਼ਾਰ ਡੇਲੀ ਦਾ। ਕੀ ਫਾਇਦਾ ਬਾਈ ਯਾਰ ਇਹੀਆਂ ਜਿਹਾ ਕੰਮ ਕਰਨ ਦਾ? ਕੋਈ ਚੱਜ ਦੀ ਵੀਡੀਓ ਪਾਓ ਵੀਰੇ, ਠੀਕ ਹੈ। ਆਪਾਂ ਨੂੰ ਹੁਨਰ ਬਖਸ਼ਿਆ ਪ੍ਰਮਾਤਮਾ ਨੇ, ਆਪਾਂ ਵੀਡੀਓ ਪਾਉਂਦੇ ਆ, ਲੋਕਾਂ ਨੂੰ ਵਿਸ਼ਵਾਸ ਹੈ ਆਪਣੇ ਤੇ, ਆਪਣੇ ਪੰਜਾਹ ਪੰਜਾਹ ਹਜ਼ਾਰ ਫੋਲੋਵਰ ਹੋਏ ਵੇ ਨੇ, ਵੀਹ ਵੀਹ ਹਜ਼ਾਰ, ਕਿਸੇ ਦੇ ਦਸ ਹਜ਼ਾਰ ਫੋਲੋਵਰ ਨੇ। ਆਪਾਂ ਸਹੀ ਰਸਤਾ ਦਿਖਾਓ। ਆਪਾਂ ਕਿਉਂ ਥੌਲੇ ਵਾਲੇ ਬਾਬਿਆਂ ਦੀਆਂ ਵੀਡੀਓ ਪਾਉਂਦੇ ਆ? ਕਿਉਂ ਆਪਾਂ ਕੋਈ ਥੌਲਾ ਕਰਕੇ ਕੋਈ ਟੂਣੇ ਟਾਮਣ ਕਰਾਉਂਦਾ ਉਹਦੀਆਂ ਵੀਡੀਓ ਪਾਉਂਦੇ ਆ? ਯਾਰ ਠੀਕ ਹੈ, ਜਿਹੜਾ ਜਿੱਥੇ ਕੋਈ ਹੈਗਾ, ਕੋਈ ਡਾਕਟਰ ਹੈ, ਕੋਈ ਤਰੀਕੇ ਦਾ ਇਲਾਜ ਕਰਦਾ, ਕੋਈ ਕੁਛ ਹੈਗਾ, ਉਹਦੀ ਪਾ ਦਿਓ ਵੀਡੀਓ, ਪਰ ਭਰੋਸੇ ਵਾਲੇ ਬੰਦੇ ਦੀ, ਹਨਾ। ਆਹ ਕੀ ਹੋਇਆ? ਆਹ ਸੱਟੇ ਦੇ ਵਿੱਚ ਜੀ ਆਹ ਤੁਸੀਂ ਆਜੋ ਸ਼ੇਅਰ ਮਾਰਕੀਟ ਦੇ ਵਿੱਚ, ਚਾਰ ਦਿਨ ਕਲਾਸਾਂ ਲਾਓ, ਪੰਜਵੇਂ ਦਿਨ ਤੁਸੀਂ ਦਸ ਹਜ਼ਾਰ ਕਮਾਓ, ਇੱਕ ਘੰਟੇ 'ਚ ਮੈਂ ਸੱਤ ਹਜ਼ਾਰ ਕਮਾ ਲਿਆ। ਕੁੜੀਆਂ ਨੂੰ ਬਿਠਾ ਲੈਂਦੇ ਯਾਰ ਵਿਸ਼ਵਾਸ ਦਿਵਾਉਣ ਲਈ। ਕੋਈ ਫਾਇਦਾ ਇਹੋ ਜਿਹੀਆਂ ਗੱਲਾਂ ਦਾ ਬਾਈ? ਕਿਉਂ ਯਾਰ ਤੁਸੀਂ ਪੰਜਾਬ ਨੂੰ ਡੋਬਣ ਦੇ ਰਸਤੇ ਤੇ ਚੱਲੇ ਹੋ? ਚੰਗੇ ਭਲੇ ਤੁਹਾਡੇ ਅਹੁਦੇ ਨੇ, ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਇਹੋ ਜਿਹੇ ਅਹੁਦਿਆਂ ਵਾਲੇ ਬੰਦੇ, ਵਧੀਆ ਬੰਦੇ, ਜਿਨ੍ਹਾਂ ਨੂੰ ਮਤਲਬ ਮੈਂ ਵੀ ਖੁਦ ਫੈਨ ਸੀ ਉਹ ਬੰਦਿਆਂ ਦਾ, ਮੈਂ ਅੱਜ ਉਹਨਾਂ ਨੂੰ ਅਨਫੋਲੋ ਕੀਤਾ ਵੀ ਮੇਰੇ ਮੂਹਰੇ ਨਾ ਆਉਣ ਇਹ। ਜਦੋਂ ਸਵੇਰੇ ਫੋਨ ਚੱਕੀਦਾ, ਚੱਕ ਵੀਡੀਓ ਸ਼ੇਅਰ ਮਾਰਕੀਟ, ਚੱਕ ਵੀਡੀਓ ਸ਼ੇਅਰ ਮਾਰਕੀਟ ਵਾਲੇ। ਯਾਰ ਕੋਈ ਗੱਲਾਂ ਨੇ ਬਾਈ ਇਹ? ਸ਼ੇਅਰ ਮਾਰਕੀਟ ਦੇ ਵਿੱਚ ਕੌਣ ਕਾਮਯਾਬ ਹੋਇਆ? ਜੂਏ ਦੇ ਵਿੱਚ ਕੌਣ ਕਾਮਯਾਬ ਹੋਇਆ ਕਦੇ? ਕਿਉਂ ਤੁਸੀਂ ਲੋਕਾਂ ਦੇ ਘਰ ਬਕਿਆਉਣੇ ਨੇ? ਕਿਉਂ ਤੁਸੀਂ ਜਵਾਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਹੋ? ਕੰਮ ਜੋਗੇ ਕਿਉਂ ਨਹੀਂ ਛੱਡਣੇ? ਕੋਈ ਯਾਰ ਸਕੂਲ ਦੀ ਵੀਡੀਓ ਪਾ ਦਿਓ, ਕੋਈ ਸਰਕਾਰੀ ਸਕੂਲ ਦੀ ਪਾ ਦਿਓ, ਕੋਈ ਪੜ੍ਹ ਕੇ ਟੀਚਰ ਲੱਗ ਗਿਆ ਉਹਦੀ ਵੀਡੀਓ ਪਾ ਲਓ, ਭਾਈ ਹਾਂ ਬੰਦਾ ਪੜ੍ਹ ਕੇ ਟੀਚਰ ਲੱਗ ਗਿਆ। ਆਹ ਕੀ ਹੋਇਆ ਯਾਰ?
ਇਹ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਇਦਾਂ ਦੀਆਂ ਵੀਡੀਓ ਪਾਉਂਦੇ ਨੇ। ਤਿੰਨ ਤਿੰਨ ਹਜ਼ਾਰ ਪਿੱਛੇ ਨਾਮ ਵੇਖੋ ਬਾਈ। ਮੇਰੇ ਕੋਲੇ ਵੀ ਬਹੁਤ ਫੋਨ ਆਉਂਦੇ ਨੇ, ਆਹ ਲੁਧਿਆਣੇ ਤੋਂ ਬਾਬਿਆਂ ਦੇ ਫੋਨ ਬਹੁਤ ਆਉਂਦੇ ਨੇ, ਪੰਡਤਾਂ ਦੇ, ਟੂਣਾ ਟਾਮਣ, ਵਿਆਹ ਕਰਾ ਲਓ, ਫਲਾਣਾ ਕਰਾ ਲਓ, ਲਵ ਮੈਰਿਜ ਕਰਾ ਲਓ। ਇਹ ਬਾਈ ਪੰਦਰਾਂ ਪੰਦਰਾਂ ਹਜ਼ਾਰ ਦੇਣ ਨੂੰ ਵੀ ਤਿਆਰ ਨੇ। ਕੱਲਾ ਪੈਸਾ ਨਹੀਂ ਸਭ ਕੁਝ ਹੁੰਦਾ। ਲੋਕਾਂ ਨੂੰ ਸਿੱਧੇ ਰਸਤੇ ਦੀ ਵੀਡੀਓ ਦਿਖਾਓ, ਕੋਈ ਵਧੀਆ ਵੀਡੀਓ ਦਿਖਾਓ ਜਿਹੜੀ ਆਪਾਂ ਨੂੰ ਵਧੀਆ ਲੱਗੇ ਤੇ ਲੋਕ ਆਪਣੇ ਤੇ ਵਿਸ਼ਵਾਸ ਕਰਦੇ ਨੇ। ਆਹ ਕੀ ਹੋਇਆ, ਤੁਸੀਂ ਸਵੇਰੇ ਹੀ ਉੱਠੇ ਪਹੁੰਚ ਗਏ ਸੇਅਰ ਮਾਰਕੀਟ ਵਾਲਿਆਂ ਕੋਲੇ, ਚਲੋ ਜੀ ਆਹ ਉੱਥੇ ਬਿਠਾ ਤੇ ਦਸ ਬਾਰਾਂ ਸਟੂਡੈਂਟ ਇਕੱਠੇ ਕਰਕੇ, ਆ ਮੇਰੀ ਇੱਕ ਦਿਨ ਦੀ ਕਮਾਈ ਛੇ ਹਜ਼ਾਰ, ਆ ਮੇਰੀ ਇੱਕ ਦਿਨ ਦੀ ਕਮਾਈ ਤਿੰਨ ਹਜ਼ਾਰ, ਮੈਂ ਪੈਂਤੀ ਸੌ ਬਣਾ ਲਿਆ। ਕੋਈ ਗੱਲਾਂ ਨੇ ਯਾਰ ਇਹ? ਕੋਈ ਬਾਈ ਚੱਜ ਦੀ ਵੀਡੀਓ ਪਾਓ ਜਿਹੜੇ ਨਾਲ ਲੋਕਾਂ ਨੂੰ ਦੇਖਣ ਦਾ ਅਰ ਕੋਈ ਸਿੱਧਾ ਰਸਤਾ ਮਿਲੇ। ਇਹ ਤਾਂ ਤੁਸੀਂ ਚਿੱਟੇ ਨਾਲੋਂ ਵੀ ਭੈੜੇ ਨਸ਼ਿਆਂ ਤੇ ਲਾ ਰਹੇ ਹੋ ਜਵਾਕਾਂ ਨੂੰ ਯਾਰ, ਕਿਉਂ ਜ਼ਿੰਦਗੀ ਬਰਬਾਦ ਕਰ ਰਹੇ ਹੋ ਇਹਨਾਂ ਦੀ? ਐਦਾਂ ਦੀਆਂ ਵੀਡੀਓ ਬਾਈ ਪਾਉਣੀਆਂ ਬੰਦ ਕਰੋ, ਜ਼ਿਆਦਾ ਵਧੀਆ ਗੱਲ ਹੈ। ਬਾਕੀ ਮਹਿਰਾ ਸਾਹਿਬ ਨੂੰ ਵੀ ਬੇਨਤੀ ਹੈ ਵੀ ਜਿਹੜੀਆਂ ਤੁਸੀਂ ਹੋਰ ਕੰਮ ਬਹੁਤ ਵਧੀਆ ਕਰ ਰਹੇ ਹੋ, ਜਿਹੜੇ ਗਲਤ ਵੀਡੀਓ ਪਾਉਂਦੇ ਨਾਲ ਨਾਲ ਤੁਸੀਂ ਇਹਨਾਂ ਨੂੰ ਵੀ ਫੜੋ ਜਿਹੜੇ ਆਹ ਸੱਟੇ ਵਾਲੀਆਂ ਵੀਡੀਓ ਪਾ ਰਹੇ ਨੇ। ਧੰਨਵਾਦ ਜੀ।